ਇੱਕ ਛਿਨ ਲਈ ਅਗਰ ਅਕਰਮ ਹੋ ਜਾਓ, ਨਿਸ਼ਕਰਮ ਹੋ ਜਾਓ, ਨਿਸ਼ਵਿਚਾਰ ਹੋ ਜਾਓ, ਤਾਂ ਬੰਧਨ ਟੁੱਟ ਜਾਣਗੇ। ਉਹਨਾਂ ਨੇ ਆਪਣੀ ਆਪਣੀ ਸਾਧਨਾ ਦੇ ਢੰਗ ਵੀ ਦੱਸੇ ਹੋਏ ਨੇ। ਗੁਨਾਹ ਕਿਵੇਂ ਧੁਲਣਗੇ? ਸਵਾਬ ਕਰੋ। ਮੁਹੰਮਦ ਸਾਹਿਬ ਕਹਿੰਦੇ ਨੇ ਸਵਾਬ ਕਰੋ ਤੇ ਨਮਾਜ਼ ਪੜ੍ਹੋ। ਗੁਨਾਹ ਕਿਵੇਂ ਧੁਲਣਗੇ? ਹਜ਼ਰਤ ਈਸਾ ਕਹਿੰਦੇ ਨੇ ਪਹਿਲੇ ਆ ਕੇ ਕਬੂਲ ਕਰੋ, ਮੈਂ ਗੁਨਾਹਗਾਰ ਹਾਂ, ਮੈਂ ਗੁਨਾਹ ਕੀਤੇ ਨੇ, ਮੈਂ ਕੀਤੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਚਰਚ ਦੇ ਵਿੱਚ ਇੱਕ ਥਾਂ ਗੁਪਤ ਰੱਖੀ ਗਈ ਹੈ ਅੰਦਰ, ਕੱਲਾ ਬੰਦਾ ਉੱਥੇ ਖੜਾ ਹੋ ਕੇ ਗੁਨਾਹਾਂ ਨੂੰ ਕਬੂਲਦਾ ਹੈ, ਦੂਜਾ ਨਾ ਸੁਣੇ, ਕਿਉਂਕਿ ਦੂਜੇ ਦੇ ਸਾਹਮਣੇ ਤੇ ਹਰ ਮਨੁੱਖ ਦੀ ਤਸਵੀਰ ਬੜੀ ਚੰਗੀ ਹੈ ਨਾ, ਤੇ ਜੇ ਸੁਣ ਲਵੇ ਇਹ ਵੀ ਕੀਤਾ ਹੈ, ਇਹ ਵੀ ਕੀਤਾ ਹੈ, ਇਹ ਵੀ ਕੀਤਾ ਹੈ, ਤਾਂ ਫਿਰ ਤਸਵੀਰ ਮਨੁੱਖ ਦੀ ਧੁੰਦਲੀ ਹੋ ਸਕਦੀ ਹੈ। ਤਾਂ ਗੁਪਤ ਕਮਰੇ ਦੇ ਵਿੱਚ ਚਰਚ ਦੇ ਅੰਦਰ ਈਸਾਈ ਲੋਕ ਪਰਮਾਤਮਾ ਨੂੰ ਕਲਪਨਾ ਦੀ ਦੁਨੀਆ ਦਾ ਬਣਾ ਕੇ ਸਾਹਮਣੇ ਰੱਖ ਕੇ ਗੁਨਾਹ ਕਬੂਲ ਕਰਦੇ ਨੇ। ਹੇ ਪ੍ਰਭੂ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ। ਬੰਧਨ ਗੁਨਾਹਾਂ ਦੇ ਨੇ। ਐਸਾ ਹੀ ਅਹਿਲੇ ਇਸਲਾਮ ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਐਸਾ ਹੀ ਈਸਾ ਕਹਿੰਦੇ ਨੇ। ਕਰਮ ਹੀ ਬੰਧਨ ਨੇ, ਐਸਾ ਮਹਾਤਮਾ ਬੁੱਧ ਕਹਿੰਦੇ ਨੇ। ਇਹ ਜਨਮ ਬੰਧਨ ਹੈ, ਮਰਨ ਬੰਧਨ ਹੈ, ਆਦਿ ਕਾਲ ਤੋਂ ਭਾਰਤ ਦੇ ਰਿਸ਼ੀ ਮੁਨੀ ਕਹਿੰਦੇ ਰਹੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਬੰਧਨਾਂ ਦਾ ਬੜਾ ਜ਼ਿਕਰ ਹੈ, ਇੱਕ ਜਗ੍ਹਾ ਨਹੀਂ ਕਈ ਜਗ੍ਹਾ। ਬੰਧਨ ਤੋਵੇ ਹੋਵੇ ਮੁਕਤ, ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ। ਪਰ ਇਹ ਬੰਧਨ ਕੀ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਵਾਕ 'ਚ ਕਹਿ ਰਹੇ ਨੇ, ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਬੰਧਨ ਟੁੱਟ ਗਏ ਮੇਰੇ। ਤੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਜੋ ਮੈਂ ਤੁੱਛ ਬੁੱਧੀ ਅਨੁਸਾਰ ਵਿਚਾਰਿਆ, ਭਾਵੇਂ ਇਹ ਸਾਗਰ ਦੇ ਚੋਂ ਇੱਕ ਚਮਚ ਪਾਣੀ ਕੱਢਣ ਵਾਲੀ ਹੈ, ਇੱਕ ਚਮਚ ਪਾਣੀ, ਪਰ ਚਲੋ ਸਾਗਰ ਦਾ ਹੀ ਪਾਣੀ ਹੈ, ਇੰਜ ਕਹਿ ਲਓ, ਭਾਵੇਂ ਇੱਕ ਚਮਚ ਹੈ ਪਰ ਸਾਗਰ ਦਾ ਹੈ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਆਪਣੀ ਮਤ ਹੀ ਬੰਧਨ ਹੈ, ਆਪਣੀ ਅਕਲ ਹੀ ਬੰਧਨ ਹੈ। ਜਿਤਨੇ ਚਿਰ ਤੱਕ ਜੀਵਣਾ ਆਪਣੀ ਮਤ ਦੇ ਮੁਤਾਬਕ ਹੈ, ਇਹਨੂੰ ਹੀ ਮਨ ਮਤ ਕਹਿੰਦੇ ਨੇ ਔਰ ਮਨ ਮੁਖ ਕਹਿੰਦੇ ਨੇ। ਆਪਣੀ ਮਤ ਹੀ ਬੰਧਨ ਹੈ, ਆਪਣੀ ਅਕਲ ਹੀ ਬੰਧਨ ਹੈ। ਜਿਤਨੇ ਚਿਰ ਤੱਕ ਮਨੁੱਖ ਜੀ ਰਿਹਾ ਹੈ, ਆਪਣੀ ਅਕਲ ਦੇ ਮੁਤਾਬਕ ਦੁੱਖ ਬਣਿਆ ਰਹੇਗਾ, ਜਨਮ ਤੇ ਮਰਨ ਵੀ ਬਣੇ ਰਹਿਣਗੇ। ਫਿਰ ਮਹਾਰਾਜ ਕਹਿੰਦੇ ਨੇ ਪਾਪ ਵੀ ਬਣੇ ਰਹਿਣਗੇ। ਪਾਪ ਪੁੰਨ ਨਾਲ ਨਹੀਂ ਧੁਲਣਗੇ। ਪੁੰਨ ਕਰਦਿਆਂ ਵੀ ਪਾਪ ਕਰਨੇ ਪੈਣਗੇ, ਦਾਨ ਦੇਣ ਵਾਸਤੇ ਵੀ ਬੇਈਮਾਨੀ ਕਰਨੀ ਪਏਗੀ। ਆਪ ਸੁਣ ਕੇ ਹੈਰਾਨ ਹੋਵੋਗੇ, ਬੜਾ ਕ੍ਰਾਂਤੀਕਾਰੀ ਬਚਨ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਪਾਪ ਪੁੰਨ ਦੋਏ ਏਕ ਸਮਾਨ, ਇੱਕੋ ਜਿਹਾ। ਹੁਣ ਇੱਥੇ ਹੈਰਾਨਗੀ ਹੋ ਜਾਏਗੀ ਕਿ ਜੇ ਪਾਪ ਤੇ ਪੁੰਨ ਸਮ ਨੇ, ਬਰਾਬਰ ਨੇ, ਇੱਕੋ ਜਿਹਾ ਨੇ, ਫਿਰ ਤੇ ਪੁੰਨ ਕਰਨ ਦੀ ਲੋੜ ਨਹੀਂ ਹੋਈ। ਪਾਪੀ ਪੁੰਨੀ ਇੱਕੋ ਹੀ ਹੋ ਗਏ, ਇੱਕੋ ਹੀ ਹੋ ਗਏ। ਆਪਣੀ ਅਕਲ ਨਾਲ ਮੈਂ ਪਾਪ ਕਰ ਰਿਹਾ, ਆਪਣੀ ਅਕਲ ਨਾਲ ਮੈਂ ਪੁੰਨ ਕਰ ਰਿਹਾ, ਇਹ ਦੋਵੇਂ ਬਰਾਬਰ ਨੇ, ਦੋਵੇਂ ਬਰਾਬਰ ਨੇ। ਕਿਉਂਕਿ ਅਕਲ ਸੀਮਤ ਹੈ, ਅਕਲ ਮੈਲੀ ਹੈ। ਮਨੁੱਖ ਦਾ ਮਨ ਮੈਲਾ ਹੈ, ਸਮਝ ਮੈਲੀ ਹੈ, ਅਕਲ ਮੈਲੀ ਹੈ। ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਐਸਾ ਕਹਿੰਦੀ ਹੈ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਤ ਹੱਛਾ ਨਾ ਹੋਏ। ਬਰਦਾਸ਼ਤ ਕਰ ਲੈਣਾ ਇਹ ਸ਼ਬਦ। ਅਗਰ ਮਨ ਮੈਲਾ ਹੈ ਤਾਂ ਇਹਦਾ ਕੀਤਾ ਹੋਇਆ ਪਾਠ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ ਕਥਾ ਮੈਲੀ ਹੈ, ਮੈਲ ਨਹੀਂ ਧੋਵੇਗੀ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ ਸੇਵਾ ਤੇ ਦਾਨ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੇ ਕੀਤੇ ਹੋਏ ਸਾਰੇ ਪੁੰਨ ਵੀ ਮੈਲੇ ਨੇ। ਐ ਮੇਰੇ ਹੱਥ ਕਾਲਖ ਨਾਲ ਭਰੇ ਹੋਵਨ ਤੇ ਅਪਵਿੱਤਰ ਹੋਵਨ, ਮੈਂ ਜਿਸ ਜਿਸ ਚੀਜ਼ ਨੂੰ ਛੂਵਾਂਗਾ, ਭਾਵੇਂ ਕੁਛ ਵੀ ਹੈ, ਉਹ ਤੇ ਦਾਗੀ ਹੁੰਦੀ ਜਾਏਗੀ, ਉਹ ਤੇ ਮੈਲੀ ਹੁੰਦੀ ਜਾਏਗੀ।
ਬੜਾ ਕ੍ਰਾਂਤੀਕਾਰੀ ਬਚਨ ਹੈ ਇਹ। ਮਨ ਮੈਲੇ ਸਭ ਕਿਛ ਮੈਲਾ। ਇਹ ਮੈਲਾ ਮਨ ਪੁੰਨ ਕਰ ਰਿਹਾ ਹੈ, ਇਹ ਮੈਲਾ ਮਨ ਪਾਪ ਕਰ ਰਿਹਾ ਹੈ। ਪਾਪ ਪੁੰਨ ਦੋਏ ਏਕ ਸਮਾਨ, ਬਰਾਬਰ ਨੇ, ਬਰਾਬਰ ਨੇ। ਇਸ ਨੂੰ ਗਹਿਰਾਈ ਨਾਲ ਦੇਖਿਆ ਨਹੀਂ ਗਿਆ। ਇੱਕ ਗੁਰਦੁਆਰੇ ਆ ਰਿਹਾ 40 ਸਾਲ ਤੋਂ, ਇੱਕ ਗੁਰਦੁਆਰੇ ਨਹੀਂ ਆ ਰਿਹਾ। ਗੁਸਤਾਖੀ ਮਾਫ, ਅੱਜ ਦੇ ਹਾਲਾਤ ਵਿੱਚ ਦੋਹਾਂ ਦੀ ਜ਼ਿੰਦਗੀ 'ਚ ਕੋਈ ਬਹੁਤ ਵੱਡਾ ਫਰਕ ਨਹੀਂ ਮਿਲੇਗਾ। ਇੱਕ ਮੰਦਰ ਜਾ ਰਿਹਾ, ਇੱਕ ਨਹੀਂ ਜਾ ਰਿਹਾ। ਇੱਕ ਮਸਜਿਦ ਦੇ 'ਚ ਨਮਾਜ਼ ਪੜ੍ਹ ਰਿਹਾ ਹੈ, ਇੱਕ ਨਹੀਂ ਪੜ੍ਹ ਰਿਹਾ। ਦੋਹਾਂ ਦੀ ਤਰਜ਼ੇ ਜ਼ਿੰਦਗੀ ਦੇ ਵਿੱਚ ਕੋਈ ਬਹੁਤ ਵੱਡਾ ਫਰਕ ਨਹੀਂ ਮਿਲੇਗਾ। ਇੱਕ ਨਹੀਂ ਜਾ ਰਿਹਾ, ਠੱਗੀ ਕਰ ਰਿਹਾ, ਇੱਕ ਜਾਂਦਾ ਪਿਆ, ਉਹ ਵੀ ਠੱਗੀ ਕਰਦਾ। ਇੱਕ ਨਹੀਂ ਜਾ ਰਿਹਾ, ਝੂਠ ਬੋਲਦਾ ਹੈ, ਪਰ ਇੱਕ ਜਾ ਰਿਹਾ, ਉਹ ਵੀ ਝੂਠ ਬੋਲਦਾ। ਤੋ ਇਹ ਦੋਵੇਂ ਬਚਨ ਬੜੇ ਕ੍ਰਾਂਤੀਕਾਰੀ ਨੇ, ਚੋਟ ਕਰਨ ਵਾਲੇ ਨੇ। ਪਾਪ ਪੁੰਨ ਦੋਏ ਏਕ ਸਮਾਨ। ਪਾਪ ਤੇ ਪਾਪ ਹੈ, ਪੁੰਨ ਵੀ ਪਾਪ, ਇੱਕੋ ਜਿਹਾ ਨੇ, ਬਰਾਬਰ ਨੇ। ਕਿਉਂ? ਮਨ ਮੈਲੇ ਸਭ ਕਿਛ ਮੈਲਾ। ਮਨ ਮੈਲਾ ਤਾਂ ਫਿਰ ਸਭ ਕੁਝ ਮੈਲਾ ਹੈ। ਇਸ ਬੰਦੇ ਦੇ ਪਾਪ ਤੇ ਮੈਲੇ ਹਨ, ਪੁੰਨ ਵੀ ਮੈਲੇ ਨੇ। ਇਹਦੇ ਪੁੰਨ ਦੇ ਚ ਵੀ ਹੰਕਾਰ ਦੀ ਬਦਬੂ ਹੋਵੇ। ਤੀਰਥ ਵਰਤ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨੈਫਲ ਜਾਤ ਤੈ ਜਿਉ ਕੁੰਚਰ ਇਸ਼ਨਾਨ। ਇਹ ਹਾਥੀ ਦਾ ਇਸ਼ਨਾਨ ਹੋਵੇਗਾ। ਇਸ਼ਨਾਨ ਵੀ ਕੀਤਾ, ਉੱਪਰ ਛਾਈ ਪਾ ਲਈ, ਫਿਰ ਮੈਲੇ ਦਾ ਮੈਲਾ। ਪੁੰਨ ਕਰ ਲਿਆ, ਹੰਕਾਰ ਕਰ ਲਿਆ, ਪੁੰਨ ਕਰ ਲਿਆ, ਹੰਕਾਰ ਕਰ ਲਿਆ। ਪਾਪ ਤੇ ਮੈਲ ਹੈ, ਮਨੁੱਖ ਨੇ ਮੈਲ ਹੋਰ ਵਧਾ ਲਈਏ, ਪੁੰਨ ਦੀ ਵੀ ਮੈਲ ਚੁੱਕੀ ਫਿਰਦਾ ਹੈ, ਪਾਪ ਦੀ ਵੀ ਮੈਲ ਚੁੱਕੀ। ਭਾਰ ਤੇ ਬਹੁਤ ਵੱਧ ਗਏ। ਕੁਸੰਗਤ ਦੀ ਮੈਲ ਚੁੱਕੀ ਫਿਰਦਾ ਹੈ, ਕੁਸੰਗਤ ਦਾ ਅਨਰਥ ਚੁੱਕੀ ਫਿਰਦਾ ਹੈ, ਸਤਸੰਗ ਦਾ ਹੰਕਾਰ ਵੀ ਚੁੱਕੀ ਫਿਰਦਾ ਹੈ। ਇਹ ਦੋਵੇਂ ਇਕੱਠੇ ਚੱਲ ਰਹੇ ਨੇ। ਮਹਾਰਾਜ ਕਹਿੰਦੇ ਨੇ ਬੰਧਨ ਹੈ ਆਪਣੀ ਅਕਲ, ਆਪਣੀ ਸਮਝ, ਆਪਣੀ ਮਤ, ਮਨ ਦੀ ਮਤ। ਫਿਰ ਕੀ ਕਰੀਏ?
ਮਨ ਕੀ ਮਤ ਤਿਆਗੋ ਸੰਤੋ ਏਹਾ ਬਾਤ ਕਠੇਨੀ। ਤਿਆਗੇ ਮਨ ਕੀ ਮਤੜੀ, ਕੋਈ ਪਾਪ ਤਿਆਗਣ ਦੀ ਲੋੜ ਨਹੀਂ, ਗੁਸਤਾਖੀ ਮਾਫ। ਕੋਈ ਬੁਰੇ ਕਰਮ ਤਿਆਗਣ ਦੀ ਲੋੜ ਨਹੀਂ ਹੈ, ਆਪਣੀ ਮਤ ਦਾ ਤਿਆਗ ਕਰ, ਸਭ ਕੁਝ ਆਪਣੇ ਆਪ ਤਿਆਗ ਹੋ ਜਾਏਗਾ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਵ ਜੀਉ। ਧਾਰਮਿਕ ਮਨੋਵਿਗਿਆਨ ਇਸ ਥਾਂ ਤੇ ਪਹੁੰਚਿਆ ਹੈ, ਮਨੁੱਖ ਸੋਨੇ ਦਾ ਦਾਨ ਕਰ ਸਕਦਾ ਹੈ, ਚਾਂਦੀ ਦਾ ਦਾਨ ਕਰ ਸਕਦਾ ਹੈ, ਅੰਨ ਦਾ ਦਾਨ ਕਰ ਸਕਦਾ ਹੈ, ਧਨ ਦਾ ਦਾਨ ਕਰ ਸਕਦਾ ਹੈ, ਆਪਣੀ ਮਤ ਦਾ ਦਾਨ ਨਹੀਂ ਕਰਦਾ, ਨਹੀਂ ਕਰਦਾ। ਜਿਤਨੀ ਇਸ ਨੂੰ ਆਪਣੀ ਮਤ ਨਾਲ ਚੰਬੜ ਹੈ, ਸ਼ਾਇਦ ਇਤਨੀ ਧਨ ਨਾਲ ਵੀ ਨਹੀਂ, ਇਤਨੇ ਸੋਨੇ ਤੇ ਚਾਂਦੀ ਨਾਲ ਵੀ ਨਹੀਂ। ਐਸਾ ਦੇਖਿਆ ਗਿਆ, ਮਨੁੱਖ ਕਿਸੇ ਕੀਮਤ ਤੇ ਵੀ ਆਪਣੀ ਸਮਝ ਨੂੰ ਤਿਆਗਣ ਵਾਸਤੇ ਤਿਆਰ ਨਹੀਂ ਹੈ। ਤੋ ਪਹਿਲੇ ਦੇਖਣਾ ਪਵੇਗਾ ਇਹਦੀ ਅਕਲ ਦੇ ਚ ਹੈ ਕੀ, ਹੈ ਕੀ। ਮੈਂ ਕਿਸੇ ਵਕਤ ਪਹਿਲੇ ਅਰਜ਼ ਕੀਤਾ ਹੈ, ਡਾਕਟਰ ਮੁਹੰਮਦ ਇਕਬਾਲ, ਇਹਦਾ ਦਾਦਾ ਕਸ਼ਮੀਰੀ ਪੰਡਤ ਸੀ। ਇਹਦੇ ਪਿਓ ਨੇ ਇਸਲਾਮ ਕਬੂਲ ਕਰ ਲਿਆ ਕਿਸੇ ਦਬਾਅ ਹੇਠ ਜਾਂ ਕੁਝ ਵੀ ਸਮਝੋ। ਤੋ ਡਾਕਟਰ ਮੁਹੰਮਦ ਇਕਬਾਲ ਦੇ ਅੰਦਰ ਖੂਨ ਤੇ ਪ੍ਰਾਚੀਨ ਹਿੰਦੁਸਤਾਨੀ ਦਾ ਘੁੰਮ ਰਿਹਾ ਸੀ। ਇਹੀ ਕਾਰਨ ਹੈ ਉਹਦੇ ਬੋਲਾਂ ਦੇ ਜਿਹੜੀ ਗਹਿਰਾਈ ਹੈ, ਉਹ ਭਾਰਤ ਦੇ ਸੰਤਾਂ ਦੀ ਗਹਿਰਾਈ ਹੈ। ਉਹ ਕਹਿੰਦਾ ਹੈ, ਅਕਲ ਕੇ ਪਾਸ, ਖਿਰਦ ਕੇ ਪਾਸ, ਖਬਰ ਕੇ ਸਿਵਾ ਕੁਛ ਵੀ ਨਹੀਂ। ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਵੀ ਨਹੀਂ। ਮਨੁੱਖ ਦੀ ਅਕਲ ਦੇ ਚ ਕੀ ਹੈ? ਬਸ ਖਬਰਾਂ ਹੀ ਖਬਰਾਂ, ਖਬਰਾਂ ਇਕੱਠੀਆਂ ਕੀਤੀਆਂ ਨੇ। ਇਹਦੇ ਕੋਲ ਆਪਣਾ ਅਨੁਭਵ ਕੋਈ ਨਹੀਂ, ਆਪਣੀ ਅੱਖ ਨਾਲ ਇਸਨੇ ਕੁਝ ਵੀ ਨਹੀਂ ਦੇਖਿਆ। ਪਰਮਾਤਮਾ ਵੀ ਕਿਸੇ ਕੋਲ ਸੁਣਿਆ ਖਬਰ, ਉਹਦੇ ਗੁਣ ਉਹ ਵੀ ਕਿਸੇ ਕੋਲ ਸੁਣੇ ਨੇ ਖਬਰ। ਨਰਕ ਵੀ ਹੁੰਦਾ ਹੈ, ਸਵਰਗ ਵੀ ਹੁੰਦਾ ਹੈ, ਸੁਣਾ ਹੈ ਕਿਸੇ ਕੋਲ ਖਬਰ। ਬਸ ਇਹ ਸਾਰੀਆਂ ਖਬਰਾਂ ਇਹਦੇ ਕੋਲ ਇਕੱਠੀਆਂ ਨੇ, ਖੁਦ ਇਸ ਨੂੰ ਕੁਝ ਵੀ ਨਹੀਂ ਪਤਾ।
ਉਮੀਦ ਇਹ ਗੱਲ ਪਕੜ ਦੇ ਚਾਹੀ। ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਵੀ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਵੀ ਨਹੀਂ। ਤੇਰਾ ਇਲਾਜ ਇਹ ਖਬਰਾਂ ਨਹੀਂ ਨੇ ਜਿਹੜੀਆਂ ਤੂੰ ਇਕੱਠੀਆਂ ਕਰ ਲਈਆਂ ਨੇ। ਲੋਕੀ ਬੜਾ ਬਹਿਸ ਮੁਬਾਸਾ ਵੀ ਕਰਦੇ ਨੇ, ਹਿੰਦੂ ਮੁਸਲਮਾਨ ਨਾਲ ਕਰਦਾ ਹੈ, ਮੁਸਲਮਾਨ ਹਿੰਦੂ ਨਾਲ ਕਰਦਾ ਹੈ, ਬੌਧ ਜੈਨ ਨਾਲ ਕਰਦਾ ਹੈ, ਜੈਨ ਬੌਧ ਨਾਲ ਕਰਦਾ ਹੈ। ਇੱਕ ਦੂਜੇ ਨੂੰ ਗਲਤ ਠਹਿਰਾਉਂਦੇ ਨੇ, ਨਿਰੇ ਗਲਤ ਨਹੀਂ ਠਹਿਰਾਉਂਦੇ, ਵਿਚਾਰ ਤਕਰਾਰ ਬਣ ਜਾਂਦੇ ਨੇ, ਤਲਵਾਰਾਂ ਉੱਠ ਜਾਂਦੀਆਂ ਨੇ, ਮਸਜਿਦਾਂ ਟੁੱਟ ਜਾਂਦੀਆਂ ਨੇ, ਮੰਦਰ ਟੁੱਟ ਜਾਂਦੇ ਨੇ, ਧਰਮ ਗ੍ਰੰਥ ਫਟ ਜਾਂਦੇ ਨੇ, ਅੱਗਾਂ ਲੱਗ ਜਾਂਦੀਆਂ ਨੇ। ਹੈਰਾਨਗੀ ਹੈ। ਵਿਚਾਰਕ ਤੇ ਐਸਾ ਕਹਿੰਦੇ ਨੇ, ਰਾਜਨੀਤੀ ਕਰਕੇ ਵੀ ਜ਼ਮੀਨ ਦੇ ਉੱਤੇ ਇਤਨਾ ਖੂਨ ਖਰਾਬਾ ਨਹੀਂ ਹੋਇਆ ਜਿਤਨਾ ਧਰਮ ਦੇ ਨਾਂ ਤੇ ਹੋਇਆ। ਰੋਮਨ ਕੈਥੋਲਿਕ ਪ੍ਰੋਟੈਸਟੈਂਟ ਪਾਦਰੀਆਂ ਨੂੰ ਤੇ ਈਸਾਈਆਂ ਨੂੰ ਸੈਂਕੜੇ ਸਾਲ ਤੱਕ ਮਾਰਦੇ ਰਹੇ ਨੇ। ਅਜੇ ਤੱਕ ਵੀ ਸੁੰਨੀ ਤੇ ਸ਼ੀਆ ਮੁਸਲਮਾਨ ਦੇ ਵਿੱਚ ਝਗੜਾ ਹੈ। ਪਿਛਲੇ ਦਿਨੇ ਨਮਾਜ਼ ਪੜ੍ਹਦੇ ਹੋਇਆਂ 42 ਬੰਦੇ ਮਾਰ ਦਿੱਤੇ ਗਏ ਮੁਲਤਾਨ ਦੇ ਵਿੱਚ, ਨਮਾਜ਼ ਪੜ੍ਹਦੇ ਹੋਏ। ਕਿਉਂ? ਉਹ ਸ਼ੀਆ ਸਨ, ਸੁੰਨੀ ਨਹੀਂ ਸਨ। ਦੋਵੇਂ ਮੁਸਲਮਾਨ ਨੇ। ਵਿਚਾਰਾਂ ਦਾ ਟਕਰਾਓ। ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਨਾਲੋਂ ਦੂਰ ਕਰਨ, ਉਹ ਵਿਚਾਰ ਮਨੁੱਖ ਨੂੰ ਖੁਦਾ ਨਾਲ ਨਹੀਂ ਜੋੜ ਸਕਦੇ, ਕਤਈ ਨਹੀਂ ਜੋੜ ਸਕਦੇ। ਇਸ ਨੁਕਤੇ ਨੂੰ ਧਿਆਨ ਨਾਲ ਲੈਣਾ। ਜਿਹੜੇ ਵਿਚਾਰ ਮਨੁੱਖ ਤੇ ਮਨੁੱਖ ਦੇ ਵਿਚਕਾਰ ਦੀਵਾਰ ਨੇ, ਉਹੀ ਵਿਚਾਰ ਮਨੁੱਖ ਤੇ ਪਰਮਾਤਮਾ ਦੇ ਵਿਚਕਾਰ ਵੀ ਦੀਵਾਰ ਸਮਝ ਲਓ, ਦੀਵਾਰ ਹੀ ਹੈ, ਔਰ ਕੁਝ ਵੀ ਨਹੀਂ। ਇਹਨਾਂ ਹੀ ਦੀਵਾਰਾਂ ਨੂੰ ਗਿਰਾਉਣ ਦੀ ਕੋਸ਼ਿਸ਼ ਕੀਤੀ ਨੌ ਖੰਡ ਪ੍ਰਿਥਮੀ ਦਾ ਭਰਮਣ ਕਰਕੇ ਧੰਨ ਗੁਰੂ ਨਾਨਕ ਦੇਵ ਜੀ। ਪ੍ਰੈਕਟੀਕਲ ਕਰਕੇ ਵੀ ਦਿਖਾਇਆ। ਨਾਲ ਜਿਹੜੇ ਦੋ ਸਾਥੀ ਸਨ, ਇੱਕ ਹਿੰਦੂ ਸੀ, ਇੱਕ ਮੁਸਲਮ ਸੀ। ਸੰਨ 47 ਤੱਕ ਦਰਬਾਰ ਸਾਹਿਬ ਦੇ ਵਿੱਚ ਮੁਸਲਮਾਨ ਕੀਰਤਨ ਕਰਦੇ ਰਹੇ ਨੇ। ਭਾਈ ਚਾਂਦ ਕੌਣ ਸੀ? ਮੁਸਲਮਾਨ। ਮੁਖਤਿਆਰ ਕੌਣ ਸੀ? ਮੁਸਲਮਾਨ। ਭਾਈ ਮੋਤੀ ਕੌਣ ਸੀ? ਮੁਸਲਮਾਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਢਾਡੀ ਕੌਣ ਸੀ? ਅਬਦੁੱਲਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਇੱਕ ਬ੍ਰਾਹਮਣ ਉਪਨਿਸ਼ਦਾਂ ਦੀ ਕਥਾ ਕਰਦਾ ਰਿਹਾ। ਗੁਰੂ ਪ੍ਰਤਾਪ ਸੂਰਜ ਪੜ੍ਹ ਲਓ।
ਭਰਤਰੀ ਨੇ ਕਿਧਰੇ ਗੁਰੂ ਨਾਨਕ ਤੋਂ ਪੁੱਛ ਲਿਆ ਸੀ, ਤੁਹਾਡਾ ਪੰਥ ਕੀ ਹੈ? ਪੰਥ ਕੀ ਹੈ? ਰਸਤਾ ਕੀ ਹੈ? ਕਿਸ ਰਸਤੇ ਤੇ ਜਗਤ ਨੂੰ ਤੋਰਦੇ ਹੋ? ਹੁਣ ਕਿਸੇ ਇੱਕ ਰਸਤੇ ਦਾ ਜ਼ਿਕਰ ਕਰੀਏ ਤੇ ਬਾਕੀ ਸਾਰੇ ਰਸਤਿਆਂ ਦਾ ਆਪੇ ਹੀ ਖੰਡਨ ਹੋ ਗਿਆ, ਆਪੇ ਹੀ ਖੰਡਨ ਹੋ ਗਿਆ, ਆਪੇ ਵਿਰੋਧਤਾ ਹੋ ਗਈ। ਧਰਮ ਦੀ ਦੁਨੀਆ 'ਚ ਇਸ ਤਰ੍ਹਾਂ ਚੱਲਦਾ ਹੈ। ਇਸ ਸਵਾਲ ਦਾ ਜਵਾਬ ਗੁਰੂ ਨਾਨਕ ਨੇ ਕਿਵੇਂ ਦਿੱਤਾ ਹੈ? ਜਦ ਭਰਤਰੀ ਨੇ ਪੁੱਛਿਆ, ਮਹਾਰਾਜ, ਇੰਨੇ ਕੀਮਤੀ ਤੁਹਾਡੇ ਵਿਚਾਰ, ਇਤਨੀ ਪਵਿੱਤਰ ਤੁਹਾਡੀ ਜ਼ਿੰਦਗੀ, ਇਤਨੀ ਪਾਵਨ ਤੁਹਾਡੀ ਆਭਾ, ਤੁਹਾਡੇ ਕੋਲ ਬੈਠ ਕੇ ਚੈਨ ਮਿਲਦਾ ਹੈ, ਸਕੂਨ ਮਿਲਦਾ ਹੈ, ਤੁਹਾਡਾ ਪੰਥ ਕੀ ਹੈ? ਤੋ ਆਸਾ ਮਹੱਲਾ ਪਹਿਲਾ, ਉਹਦੀਆਂ ਪੰਕਤੀਆਂ ਮੈਂ ਤੁਹਾਨੂੰ ਸਰਵਣ ਕਰਾਵਾਂ। ਗੁਰੂ ਨਾਨਕ ਦੇਵ ਜੀ ਮਹਾਰਾਜ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਐ ਭਰਤਰੀ, ਗੱਲ ਸੁਣ ਲੈ, ਸਾਡਾ ਪੰਥ ਇਹ ਹੀ ਹੈ, ਸਾਰਿਆਂ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਇਹੀ ਨਾਨਕ ਦਾ ਪੰਥ ਹੈ, ਔਰ ਕੋਈ ਪੰਥ ਨਹੀਂ, ਔਰ ਕੋਈ ਪੰਥ ਨਹੀਂ। ਇਹ ਪੰਕਤੀਆਂ ਗੁਰੂ ਨਾਨਕ ਦੀਆਂ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ। ਇਹ ਵੱਖ-ਵੱਖ ਮਜ਼ਹਬ, ਇਹ ਵੱਖ-ਵੱਖ ਵਰਨ, ਇਹ ਵੱਖ-ਵੱਖ ਰੂਪ, ਇਹ ਵੱਖ-ਵੱਖ ਭਾਸ਼ਾਵਾਂ, ਇਹ ਵੱਖ-ਵੱਖ ਮੁਲਕ, ਇਹ ਵੱਖ-ਵੱਖ ਬੰਦੇ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਜਿਵੇਂ ਸੂਰਜ ਕਿਸੇ ਇੱਕ ਮਜ਼ਹਬ ਦਾ ਨਹੀਂ, ਸੂਰਜ ਕਿਸੇ ਇੱਕ ਮੁਲਕ ਦਾ ਵੀ ਨਹੀਂ। ਤੁਸੀਂ ਸੂਰਜ ਨੂੰ ਹਿੰਦੁਸਤਾਨੀ ਨਹੀਂ ਕਹਿ ਸਕਦੇ। ਆਬਾਦੀ ਦੇ ਲਿਹਾਜ਼ ਨਾਲ ਸਭ ਤੋਂ ਵੱਡਾ ਮੁਲਕ ਅੱਜਕੱਲ੍ਹ ਚੀਨ ਹੈ। ਉਹਨਾਂ ਨੇ ਕਦੀ ਨਹੀਂ ਆਖਿਆ ਸੂਰਜ ਚੀਨੀ ਹੈ। ਸ਼ਕਤੀ ਦੇ ਲਿਹਾਜ਼ ਨਾਲ ਅਮਰੀਕਾ ਸਭ ਤੋਂ ਸਮਰੱਥ ਹੋ ਗਿਆ, ਪਰ ਉਹਨਾਂ ਦੀ ਵੀ ਹਿੰਮਤ ਨਹੀਂ ਪਈ ਇਹ ਸੂਰਜ ਅਮਰੀਕਨ ਹੈ, ਅਮਰੀਕਨ ਹੈ। ਰਾਜਨੀਤੀ ਦੇ ਤੇ ਕਾਰੋ ਵਿਹਾਰ ਦੇ ਸਭ ਤੋਂ ਸਿਆਣੀ ਕੌਮ ਮੰਨੀ ਜਾਂਦੀ ਹੈ ਅੰਗਰੇਜ਼ ਹੈ, ਇੰਗਲੈਂਡ ਦੇ ਵਸਨੀਕ, ਇਹ ਗੋਰੇ। ਇਹਨਾਂ ਨੇ ਵੀ ਕਦੀ ਨਹੀਂ ਆਖਿਆ ਇਹ ਸੂਰਜ ਅੰਗਰੇਜ਼ ਹੈ।
ਨਾ ਅੱਜ ਤੱਕ ਸੂਰਜ ਨਾਲ ਮੁਲਕ ਜੁੜਿਆ ਹੈ, ਨਾ ਮਜ਼ਹਬ ਜੁੜੀ ਹੈ, ਨਾ ਕੌਮ ਜੁੜੀ ਹੈ, ਨਾ ਜ਼ਾਤ ਜੁੜੀ ਹੈ, ਨਾ ਪਾਤ ਜੁੜੀ ਹੈ, ਨਾ ਇਲਾਕਾ ਜੁੜਿਆ ਹੈ, ਨਾ ਭਾਸ਼ਾ ਜੁੜੀ ਹੈ। ਤੇ ਜੋ ਮਹਾ ਸੂਰਜ ਹੈ ਪਰਮਾਤਮਾ, ਮਹਾ ਸੂਰਜ, ਮੂਰਖਾਂ ਨੇ ਉਹਦੇ ਨਾਲ ਮਜ਼ਹਬ ਵੀ ਜੋੜਿਆ ਹੋਇਆ ਹੈ, ਇਲਾਕਾ ਵੀ ਜੋੜਿਆ ਹੋਇਆ ਹੈ, ਭਾਸ਼ਾ ਵੀ ਜੋੜੀ ਹੋਈ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੁਵੈਤ ਦੇ ਇੱਕ ਸੱਜਣ ਨੇ ਮੈਨੂੰ ਕਹਿ ਦਿੱਤਾ ਸੀ, ਇੱਕ ਅਖਬਾਰ ਦਾ ਐਡੀਟਰ ਸੀ ਉਹ। ਉਹ ਤਿੰਨ ਭਾਸ਼ਾਵਾਂ ਦੇ ਅਖਬਾਰ ਨਿਕਲਦਾ ਹੈ, ਇੰਗਲਿਸ਼, ਉਰਦੂ ਤੇ ਅਰਬੀ ਦੇ ਵਿੱਚ। ਅਰਬੀ ਕਾਲਮ ਦਾ ਐਡੀਟਰ ਸੀ। ਮੈਨੂੰ ਕਹਿਣ ਲੱਗਾ, "मस्कीन जी, हमारा खुदा बहुत बड़ा है, बहुत बड़ा है। देखो, सारे अरब देश माला माल है, धनवान है, सारी दुनिया यहाँ आ रही है, हमारा खुदा सबसे बड़ा है।" ਪਰ ਮੈਂ ਸੁਤੇ ਸਿੱਧ ਕਹਿ ਬੈਠਾ, ਮੈਂ ਕਿ ਤੇਲ ਨਿਕਲ ਰਿਹਾ ਹੈ ਕੋਈ 50 ਸਾਲ ਤੋਂ। ਉਸ ਤੋਂ ਪਹਿਲੇ ਇੱਥੇ ਬਦੂ ਆਉਂਦੇ ਸਨ, ਲੁਟੇਰੇ ਆਉਂਦੇ ਸਨ, ਬੜੇ ਮੁਫਲਿਸ, ਬੜੇ ਗਰੀਬ, ਬਰਦਾ ਫਰੋਸ਼ੀ ਹੁੰਦੀ ਸੀ। ਇਹਦਾ ਮਤਲਬ 50 ਸਾਲ ਪਹਿਲੇ ਖੁਦਾ ਬੜਾ ਗਰੀਬ ਸੀ, ਬਹੁਤ ਗਰੀਬ ਸੀ, ਅੱਜ ਅਮੀਰ ਹੋ ਗਿਆ। ਗਰੀਬੀ ਅਮੀਰੀ ਲੋਕੀ ਖੁਦਾ ਨਾਲ ਜੋੜਦੇ ਨੇ। ਇਲਾਕਾ, ਮਜ਼ਹਬ, ਜ਼ਾਤ ਪਾਤ, ਭਾਸ਼ਾ ਲੋਕੀ ਪਰਮਾਤਮਾ ਨਾਲ ਜੋੜਦੇ ਨੇ। ਐਸਾ ਨਹੀਂ ਅਰਬ ਵਾਸੀ ਜੋੜਦੇ ਨੇ, ਭਾਰਤ ਵਾਸੀ ਵੀ ਜੋੜਦੇ ਨੇ। ਇਹ ਭਾਸ਼ਾ ਦੇਵ ਭਾਸ਼ਾ ਹੈ, ਪਰਮਾਤਮਾ ਦੀ ਭਾਸ਼ਾ ਹੈ। ਤੇ ਮੈਂ ਅਰਜ਼ ਕਰਾਂ, ਪਰਮਾਤਮਾ ਦੀ ਕੋਈ ਭਾਸ਼ਾ ਨਹੀਂ, ਕੋਈ ਵੀ ਭਾਸ਼ਾ ਨਹੀਂ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।